ਇੱਕ ਪਿੰਡ ਵਿੱਚ ਤਿੰਨ ਭਰਾ ਆਪਣੇ ਮਾਪਿਆਂ ਨਾਲ ਰਹਿੰਦੇ ਸਨ। ਤਿੰਨੇ ਮਿਹਨਤੀ ਤਾਂ ਸਨ, ਪਰ ਉਹ ਛੋਟੀਆਂ-ਛੋਟੀਆਂ ਗੱਲਾਂ ਵਿੱਚ ਲੜ ਪੈਂਦੇ। ਉਹ ਗੁਆਂਢੀ ਦੀਆਂ ਚੱਕ ਵਿੱਚ ਆ ਕੇ ਆਪਸ ਵਿੱਚ ਲੜ ਪੈਂਦੇ। ਗੁਆਂਢੀ ਆਖਦੇ, ਤੂੰ ਮਾਂ-ਪਿਓ ਦੀ ਇੰਨੀ ਸੇਵਾ ਕਰਦਾ ਤੇ ਮਾਂ-ਪਿਓ ਨੂੰ ਰੋਟੀ ਖਵਾਉਂਦਾ, ਫਿਰ ਵੀ ਤੈਨੂੰ ਜ਼ਮੀਨ ਘੱਟ ਮਿਲੀ। ਉਹ ਘਰੇ ਆ ਕੇ ਆਪਸ ਵਿੱਚ ਲੜ ਪੈਂਦੇ ਤੇ ਦੂਜਾ ਉਹਨਾਂ ਨੂੰ ਕਹਿੰਦਾ, ਮੈਂ ਖੇਤਾਂ ਵਿੱਚ ਸਾਰਾ ਦਿਨ ਟੁੱਟਦਾ ਤਾਂ ਮੈਨੂੰ ਹਿੱਸਾ ਵੱਧ ਮਿਲਿਆ। ਤੇ ਤੀਜਾ ਗੁੱਸੇ ਵਿੱਚ ਆ ਕੇ ਕਹਿੰਦਾ, ਤੁਸੀਂ ਦੋਵਾਂ ਨੇ ਮਿਲ ਕੇ ਮੇਰਾ ਹਿੱਸਾ ਖੋਹ ਲਿਆ। ਅਜਿਹੀਆਂ ਗੱਲਾਂ ਨਾਲ ਘਰ ਦਾ ਮਾਹੌਲ ਹਮੇਸ਼ਾ ਲੜਾਈ ਵਾਲਾ ਰਹਿੰਦਾ। ਇੱਕ ਦਿਨ ਉਹਨਾਂ ਦੀ ਮਾਂ, ਜੋ ਬਹੁਤ ਸਿਆਣੀ ਤੇ ਸਮਝਦਾਰ ਸੀ, ਉਹਨੇ ਤਿੰਨਾਂ ਭਰਾਵਾਂ ਨੂੰ ਬੁਲਾਇਆ। ਉਹਨੇ ਤਿੰਨ ਪਤਲੀਆਂ ਟਾਹਣੀਆਂ ਤੇ ਇੱਕ ਮੋਟਾ ਡੰਡਾ ਲਿਆਂਦਾ। ਮਾਂ ਨੇ ਪਹਿਲੇ ਭਰਾ ਨੂੰ ਇੱਕ ਟਹਿਣੀ ਦਿੱਤੀ ਤੇ ਕਿਹਾ, ਇਸ ਨੂੰ ਤੋੜ। ਉਸ ਨੇ ਆਸਾਨੀ ਨਾਲ ਤੋੜ ਦਿੱਤੀ। ਦੂਜੇ ਤੇ ਤੀਜੇ ਨੇ ਵੀ ਆਪਣੀ ਟਹਿਣੀ ਤੋੜ ਦਿੱਤੀ। ਇਸ ਤੋਂ ਬਾਅਦ ਮਾਂ ਨੇ ਤਿੰਨ ਟਾਹਣੀਆਂ ਨੂੰ ਇਕੱਠਾ ਕਰਿਆ, ਰੱਸੀ ਨਾਲ ਬੰਨ੍ਹ ਕੇ ਕਿਹਾ, ਹੁਣ ਇਸ ਨੂੰ ਤੋੜੋ। ਤਿੰਨਾਂ ਨੇ ਪੂਰੀ ਤਾਕਤ ਲਾਈ, ਤਿੰਨ ਟਾਹਣੀਆਂ ਇਕੱਠੀਆਂ ਬੰਨ੍ਹੀਆਂ ਹੋਈਆਂ ਨਾ ਟੁੱਟੀਆਂ। ਮਾਂ ਨੇ ਪਿਆਰ ਨਾਲ ਕਿਹਾ, ਮੇਰੇ ਪੁੱਤਰੋ, ਜਦੋਂ ਅਸੀਂ ਇਕੱਲੇ-ਇਕੱਲੇ ਹੁੰਦੇ ਹਾਂ, ਤੁਸੀਂ ਇੱਕ ਟਹਿਣੀ ਵਾਂਗ ਕਮਜ਼ੋਰ ਹੁੰਦੇ ਹੋ, ਜਿਸ ਨੂੰ ਕੋਈ ਵੀ ਤੋੜ ਸਕਦਾ ਹੈ। ਪਰ ਜਦੋਂ ਅਸੀਂ ਇਕੱਠੇ ਹੁੰਦੇ ਹਾਂ ਤਾਂ ਤੁਸੀਂ ਇੱਕ ਗੱਠ ਵਾਂਗ ਮਜ਼ਬੂਤ ਬਣ ਜਾਂਦੇ ਹਨ। ਗੁਆਂਢੀਆਂ ਦੀਆਂ ਗੱਲਾਂ ਸੁਣ ਕੇ ਲੜਨ ਨਾਲ ਤੁਸੀਂ ਆਪਣੇ ਪਰਿਵਾਰ ਨੂੰ ਕਮਜ਼ੋਰ ਕਰਦੇ ਹਾਂ। ਜੇ ਕੋਈ ਗੱਲਬਾਤ ਕਰਨੀ ਹੈ ਤਾਂ ਆਪਣੇ ਪਰਿਵਾਰ ਵਿੱਚ ਹੀ ਕਰੋ। ਬਾਹਰ ਜਾ ਕੇ ਗੱਲ ਕਰਨ ਨਾਲ ਪਰਿਵਾਰ ਦੀ ਇੱਜ਼ਤ ਤੇ ਏਕਤਾ ਵਿਗੜਦੀ ਹੈ। ਤਿੰਨ ਭਰਾਵਾਂ ਨੂੰ ਮਾਂ ਦੀ ਗੱਲ ਦਿਲ ਨੂੰ ਲੱਗੀ। ਉਹਨਾਂ ਨੇ ਫੈਸਲਾ ਕੀਤਾ ਕਿ ਹੁਣ ਤੋਂ ਉਹ ਗੁਆਂਢੀਆਂ ਦੀਆਂ ਗੱਲਾਂ ਧਿਆਨ ਨਹੀਂ ਦੇਣਗੇ, ਆਪਣੀਆਂ ਸਮੱਸਿਆ ਨੂੰ ਘਰ ਵਿੱਚ ਹੀ ਸੁਲਝਾਉਣਗੇ। ਇਹ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਪਰਿਵਾਰ ਦੀਆਂ ਸਮੱਸਿਆ ਨੂੰ ਘਰ ਵਿੱਚ ਹੀ ਸੁਲਝਾਓ। ਬਾਹਰ ਜਾ ਕੇ ਗੱਲ ਕਰਨ ਨਾਲ ਪਰਿਵਾਰ ਦੀ ਇੱਜ਼ਤ ਤੇ ਏਕਤਾ ਵਿਗੜਦੀ ਹੈ। ਇਕੱਠੇ ਹੋਣ ਵਿੱਚ ਹੀ ਸੱਚੀ ਤਾਕਤ ਹੈ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ, ਲਾਈਕ ਜ਼ਰੂਰ ਕਰਿਓ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦੋ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।